ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਲੇਜ਼ਰ ਕਰਾਹ ਸੇਲ ਕਰਿਆ ਸੀ ਬਾਈ ਉਹਨਾਂ ਨੂੰ, ਤੇ ਉਹ ਲੇਜ਼ਰ ਕਰਾਹ ਚੱਲ ਰਿਹਾ, ਉਹਦੀ ਥੋੜੀ ਜਿਹੀ ਸੈਟਿੰਗ ਕਰਕੇ ਆਉਣੀ ਆ, ਕਿਉਂਕਿ ਉਹਦੇ ਨਵਾਂ ਨਵਾਂ ਜਦੋਂ ਜਾਂਦਾ ਕਈ ਵੀਰਾਂ ਨੂੰ ਸੈਟਿੰਗ ਦਾ ਨਹੀਂ ਪਤਾ ਲੱਗਦਾ, ਉਹ ਸੈਟਿੰਗ ਕਰਕੇ ਆਉਣੀ ਆ। ਤੇ ਇੱਕ ਹੋਰ ਬਾਈ ਟਰੈਕਟਰ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਆ, ਤੇ ਬਾਈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹ ਬਹੁਤ ਟਰੈਕਟਰ ਬਹੁਤ ਘੱਟ ਨੇ, ਬਹੁਤ ਰੇਅਰ ਟਰੈਕਟਰ ਨੇ। ਸਵਰਾਜ ਟਰੈਕਟਰ ਆ ਜੀ, ਤੇ ਸਵਰਾਜ ਹੈਗਾ ਨੌ ਸੌ ਸੱਠ। ਤੇ ਬਾਈ ਮੈਂ ਚੱਲਦਾ ਦੇਖਿਆ, ਮੈਂ ਤਾਂ ਤਾਂ ਮੈਂ ਕਿਹਾ ਚੱਲ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਆ। ਤੇ ਕਮੈਂਟ ਜ਼ਰੂਰ ਕਰਿਓ ਜਿਨ੍ਹਾਂ ਜਿਨ੍ਹਾਂ ਕੋਲ Sawraj ਨੌ ਸੌ ਸੱਠ ਹੈਗਾ ਜਾਂ Sawraj ਨੌ ਸੌ ਸੱਠ ਚੱਲਦਾ ਦੇਖਿਆ ਅੱਠ ਸੌ ਪਚਵੰਜਾ ਦੀ ਸ਼ੋਅ ਦੇ ਵਿੱਚ। ਤੇ ਬਹੁਤ ਬਾਈ ਜ਼ੋਰ ਮਾਰਦਾ ਸੀਗਾ, ਮੈਂ ਪਹਿਲਾਂ ਚੱਲਦਾ ਦੇਖਿਆ ਸੀ, ਮੈਂ ਉਦਣ ਹੀ ਦੇਖਿਆ ਸੀਗਾ, ਮੈਂ ਕਿਹਾ ਕੋਈ ਨਾ ਕੋਈ ਇਹਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਸਬੱਬ ਬਣਿਆ ਤੇ ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ, ਤੇ ਜਿਹੜਾ ਮਾਲਕ ਆ ਉਹਦੇ ਨਾਲ ਵੀ ਗੱਲ ਕਰਾਂਗੇ ਵੀ ਕਿੰਨੇ ਡੀਜ਼ਲ ਦੀ ਖਪਤ ਆ ਤੇ ਕਿਵੇਂ ਉਹ ਟਰੈਕਟਰ ਚੱਲਦਾ। ਤੇ ਵੀਡੀਓ ਦੇ ਵਿੱਚ ਬਾਈ ਬਣੇ ਰਹੋ ਇਦਾਂ ਹੀ। ਚੈਨਲ ਨੂੰ ਬਾਈ ਜੀ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ, ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਬਣੇ ਰਹੋ ਬਾਈ ਵੀਡੀਓ 'ਚ ਇਦਾਂ ਹੀ। ਲਓ ਬਾਈ ਆਪਾਂ ਆਏ ਸੀ ਵੀਰ ਉਹਨਾਂ ਕੋਲ, ਆਪਾਂ ਦਿੱਤਾ ਲੇਜ਼ਰ ਕਰਾਹ ਬਾਈ ਉਹਨਾਂ ਨੂੰ ਟੀ ਐਨ ਡੀ ਕੰਪਨੀ ਦਾ। ਤੇ ਬਾਈ ਉਹਨਾਂ ਕੋਲ ਬਾਈ ਟਰੈਕਟਰ ਆ ਜੀ Sawraj ਨੌ ਸੌ ਸੱਠ ਆ ਜੀ, ਹੈ ਯਾਨੀ ਕਿ ਅੱਠ ਸੌ ਪਚਵੰਜਾ ਵਾਲੀ ਸ਼ੋਅ ਦੇ ਵਿੱਚ, ਤੇ ਇੰਜਣ ਅੱਠ ਸੌ ਪਚਵੰਜਾ ਨਾਲੋਂ ਥੋੜਾ ਜਿਹਾ ਵੱਡਾ। ਤੇ ਬਾਕੀ ਬਾਈ ਉਹਨਾਂ ਨਾਲ ਗੱਲ ਕਰ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਜੀ?
ਹਾਂ ਵਧੀਆ ਵੀਰੇ, ਤੁਸੀਂ ਸੁਣਾਓ?
ਇਹ ਬਾਈ ਜੀ ਜਿਹੜਾ Sawraj ਨੌ ਸੌ ਸੱਠ ਤੁਹਾਡਾ, ਇਹ ਕਿੰਨਾ ਮਾਡਲ ਆ ਬਾਈ?
ਇਹ ਸਤਾਰਾਂ ਮਾਡਲ ਹੈ ਵੀਰੇ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਤੇ ਟਰਬੋ ਕਰਾਇਆ ਹੋਇਆ ਤੁਹਾਡਾ ਹਨਾ ਜੀ?
ਸਤਾਰਾਂ ਸਤਾਰਾਂ ਟਰਬੋ ਕਰਾਇਆ। ਹਾਂ,
ਇਹ ਟਰਬੋ ਪਹਿਲਾਂ ਤੋਂ ਹੀ ਆਇਆ ਸੀਗਾ ਕਿ ਹੁਣ ਕਰਵਾਇਆ ਜੀ ਇਹ?
ਨਹੀਂ ਨਹੀਂ, ਇਹਦਾ ਆਪ ਕਰਾਇਆ ਆਪਾਂ ਨੇ, ਇਹ ਨਾਲ ਨਹੀਂ ਆਉਂਦੀ ਹੈਗੀ ਟਰਬੋ ਨੂੰ।
ਠੀਕ ਆ ਜੀ, ਇਹ ਆਪ ਕਰਵਾਇਆ।
ਹਾਂ ਜੀ ਹਾਂ,
ਤੇ ਅੱਠ ਸੌ ਪਚਵੰਜਾ ਨਾਲੋਂ ਇੰਜਣ ਇਹਦਾ ਵੱਡਾ।
ਵੱਡਾ ਜੀ ਵੱਡਾ।
ਇਹ ਕਿੰਨੇ ਐਚ ਪੀ ਚ ਇੰਜਣ ਆਇਆ ਸੀ ਪਹਿਲਾਂ ਕੰਪਨੀ ਵਾਲਾ ਜੀ?
ਇਹ ਯਾਰ ਸੱਠ ਐਚ ਪੀ ਹੈ ਕੰਪਨੀ ਵੱਲੋਂ।
ਕੰਪਨੀ ਵੱਲੋਂ। ਤੇ ਹੁਣ ਟਰਬੋ ਲਾ ਕੇ ਜੀ
ਟਰਬੋ ਨਾਲ ਦੇਖੋ ਪਾਵਰ ਤਾਂ ਨਹੀਂ ਮੈਂ ਕਹਿ ਸਕਦਾ, ਯਾਨੀ ਮੇਰੇ ਹਿਸਾਬ ਨਾਲ ਇਹ ਪੰਜ ਕੁ ਪਾਵਰਾਂ ਵੱਧ ਗਿਆ ਹੋਊਗਾ।
ਪੰਜ ਕੁ ਪਾਵਰ ਵੱਧ ਗਏ।
ਪਾਵਰ ਵੱਧ ਦਿਖਾਉਂਦਾ, ਜ਼ੋਰ ਵੱਧ ਮਾਰਦਾ ਪਹਿਲਾਂ ਨਾਲੋਂ।
ਠੀਕ ਆ, ਠੀਕ ਆ ਜੀ।
ਹਾਂ, ਡੀਜ਼ਲ ਖਰਚਾ ਵੀ ਨਾਰਮਲ ਹੈ।
ਤੇ ਜਿਵੇਂ ਤੁਸੀਂ ਪੈ ਤੁਹਾਡੇ ਨਾਲ ਪਹਿਲਾਂ ਗੱਲ ਕਰਦਾ ਸੀਗਾ, ਜਿਵੇਂ ਕਹਿੰਦੇ ਵੀ ਜ਼ਿਮੀਂਦਾਰਾਂ ਨੇ ਟਰੈਕਟਰ ਯਾਨੀ ਕਿ ਖਾਸ ਪਸੰਦ ਨਹੀਂ ਸੀ ਕਰੇ ਜਿਹੜੇ ਨੌ ਸੌ ਸੱਠ ਆਏ ਸੀ ਸਵਰਾਜ।
ਪਹਿਲਾਂ ਪਹਿਲਾਂ ਹਾਂ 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 ਪਸੰਦ ਨਹੀਂ ਸੀ
ਤੇ ਤੁਸੀਂ ਕੀ ਕਹਿੰਦੇ ਹੋ ਵੀ ਕਿੰਨਾ ਕਾਮਯਾਬ ਆ ਟਰੈਕਟਰ?
ਯਾਰ। ਮੇਰੇ ਹਿਸਾਬ ਨਾਲ ਹੁਣ ਮੇਰੇ ਕੋਲ ਤਿੰਨ ਟਰੈਕਟਰ ਨੇ, ਸੋਨਾਲੀਕਾ ਵੀ ਆ, ਪ੍ਰੀਤ ਵੀ ਆ ਨਾ, ਬਹੁਤ ਵਧੀਆ ਯਾਰ ਉਹਨਾਂ ਦੇ ਮੁਕਾਬਲੇ ਬਹੁਤ ਵਧੀਆ ਟਰੈਕਟਰ ਹੈ।
ਹਾਂਜੀ, ਠੀਕ ਆ, ਠੀਕ ਆ ਜੀ।
ਉਹੀ ਲੋਕਾਂ ਨੇ ਪਤਾ ਨਹੀਂ ਕਿਉਂ ਨਿੰਦਤਾ ਸੀ।
ਹਾਂਜੀ
ਮੇਰੇ ਕੋਲ ਵਿਚਾਰੇ ਨੇ ਕਦੇ ਇਹਨੇ ਰਿਪੇਅਰ ਨਹੀਂ ਕੱਢੀ, ਕੋਈ ਫਾਲਤੂ ਖਰਚਾ ਨਹੀਂ ਕਰਿਆ, ਐਨ ਸਹੀ ਚੱਲਦਾ।
ਹਾਂਜੀ, ਠੀਕ ਆ ਜੀ,
ਮੈਂ ਦੇਖ ਲਓ ਸਾਰੇ ਕੰਮ ਕਿਰਾਏ ਤੇ ਕਰਦਾ ਇਹਦੇ ਨਾਲ, ਆਲੂ ਬੀਜਣ ਦਾ, ਪੱਟਣ ਦਾ, ਸਾਰੇ ਕੰਮ ਕਰੀਦੇ ਨੇ, ਕਦੇ ਕੋਈ ਕੰਮ ਨਹੀਂ ਆਇਆ।
ਠੀਕ ਹੈ ਜੀ। ਹਾਂ
ਤੂੜੀ ਵਾਲੀ ਮਸ਼ੀਨ ਤੇ ਵੀ ਚੱਲਦਾ, ਬਹੁਤ ਪੂਰਾ ਪੂਰਾ ਵੀਰੇ ਪੂਰਾ।
ਹਾਂ ਜੀ, ਜਾਣੀ ਕਿ ਪੂਰਾ ਕੁੱਟ ਕੇ ਚਲਾਉਂਦੇ ਹੋ। ਠੀਕ ਆ ਜੀ। ਤੇ ਇੱਕ ਤੁਸੀਂ ਕਹਿੰਦੇ ਸੀ ਵੀ ਇਹਦੀ ਰੇਸ ਆਟੋਮੈਟਿਕ ਆ, ਹਨਾ ਜੀ?
ਉਹ ਨਹੀਂ, ਇਹਦੇ ਇੱਕ ਆਹ ਪੁਰਜਾ ਲੱਗਿਆ ਹੋਇਆ, ਸੈਂਸਰ ਆ ਜਾਂ ਕੁਛ ਕਹਿ ਲਓ, ਆਪਣੇ ਹੁਣ ਸਿੱਧੇ ਜੱਟ ਸੌਦਾ ਕੰਮ ਕਹਿ ਲਾ, ਵੀ ਜਦੋਂ ਲੋਡ ਪੈਂਦਾ ਇਹ ਆਪਣੇ ਆਪੇ ਮੰਨ ਲਓ ਰੇਸ ਵੱਧ ਜਾਂਦੀ ਹੈ ਇਹਦੀ।
ਹਾਂਜੀ ਹਾਂਜੀ, ਰੇਸ ਵੱਧ ਜਾਂਦੀ ਆ।
ਹਾਂ, ਜਦੋਂ ਲੋਡ ਘਟ ਜਾਂਦਾ ਤਾਂ ਆਪਣੇ ਆਪੇ ਨਾਰਮਲ ਹੋ ਜਾਂਦਾ।
ਠੀਕ ਆ ਠੀਕ ਆ ਠੀਕ ਆ ਜੀ।
ਹਾਂ, ਉਹ ਇੱਧਰਲੇ ਪਾਸੇ ਤੁਸੀਂ ਦਿਖਾਉਣਾ ਦਿਖਾ ਸਕਦੇ ਹੋ, ਇੱਧਰ ਲੱਗਿਆ ਹੋਇਆ।
ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਕਿੱਥੇ ਲੱਗਿਆ ਸੈਂਸਰ। ਕਹਿੰਦੇ ਵੀ ਜਦੋਂ ਲੋਡ ਤੇ ਚੱਲਦਾ ਟਰੈਕਟਰ ਨਾ, ਉਦੋਂ ਰੇਸ ਆਪਣੇ ਆਪ ਵੱਧ ਜਾਂਦੀ ਹੈ ਜੀ।
ਹਾਂ ਹਾਂ, ਆਹ ਰਿਹਾ ਐਕਸੀਡੈਂਟ, ਆਹ ਲੱਗਿਆ ਥੱਲੇ, ਉਹ ਡੱਬੀ ਜੀ ਲੱਗੀ ਹੈ।
ਅੱਛਾ ਅੱਛਾ, ਆਹ ਚੀਜ਼ ਲੱਗੀ ਹੋਈ ਹੈ ਹਨਾ ਜੀ।
ਹਾਂ ਹਾਂ
ਇਹ ਲੱਗੀ ਵੀ ਮੈਂ ਕਹਿੰਦਾ ਰੇਸ ਦੇ ਵਿੱਚ ਹੀ ਆ ਹਨਾ।
ਹਾਂ, ਵਿੱਚ ਆ, ਵਿੱਚ ਆ ਜੀ
ਹਾਂਜੀ ਹਾਂ, ਤੇ ਉਹ ਜਦੋਂ ਲੋਡ ਪੈਂਦਾ ਪੰਪ ਤੇ ਜਦੇ ਰੇਸ ਵਧਾ ਦਿੰਦਾ ਹਨਾ ਜੀ ਆਪਣੇ ਆਪ।
ਇਹ। ਹਾਂ ਹਾਂ
ਤੇ ਜਿਹੜੇ ਹੁਣ ਵਾਲੇ ਅੱਠ ਸੌ ਪਚਵੰਜਾ ਆਉਂਦੇ ਆ, ਮੈਂ ਕਹਿੰਦਾ ਉਹਨਾਂ ਵਿੱਚ ਇਹੀ ਇੰਜਣ ਹੋਊਗਾ ਜੀ,
ਬਈ ਕਹਿੰਦੇ ਤਾਂ ਹੈਗੇ ਇਹੀ ਆ, ਕਿਉਂ ਮੈਂ ਚਲਾਇਆ, ਮੈਂ ਨਵਾਂ ਮਾਡਲ ਵੀ ਚਲਾਇਆ, ਮੈਨੂੰ ਉਹ ਵਾਰ ਇਹ ਇੱਕ ਜਿਹੇ ਹੀ ਲੱਗੇ ਨੇ ਪਾਵਰ 'ਚ।
ਕਿਉਂਕਿ ਆਮ ਜਿਹੜੇ ਪਹਿਲਾਂ ਸਵਰਾਜ। ਠੀਕ ਆ ਠੀਕ ਆ ਜੀ, ਪਾਵਰ ਚ ਇੱਕੋ ਜਿਹੀ ਲੱਗੇ ਨੇ।
ਜਿਹੜਾ ਪਹਿਲਾਂ ਵਾਲਾ ਅੱਠ ਸੌ ਪਚਵੰਜਾ ਉਹ ਥੋੜਾ ਜਿਹਾ ਇਹਦੇ ਨਾਲੋਂ ਘੱਟ ਜ਼ੋਰ ਮਾਰਦਾ, ਇਹ ਟਰੈਕਟਰ ਵੱਧ ਜ਼ੋਰ ਮਾਰਦੇ ਨੇ, ਵੱਧ ਮਾਰਦੇ ਨੇ ਜ਼ਿਆਦਾ।
ਹਾਂਜੀ ਹਾਂ, ਇਹ ਵੱਧ ਜ਼ੋਰ ਮਾਰਦਾ। ਤੇ ਇਹ ਹੈਗਾ ਜੀ Sawraj ਨੌ ਸੌ ਸੱਠ ਆ ਜੀ ਇਹ।
ਨੌ ਸੌ ਸੱਠ।
ਤੇ ਦਬਣ ਦੁਬਣ ਦਾ ਤਾਂ ਕੋਈ ਚੱਕਰ ਹੀ ਨਹੀਂ ਹੈ ਨਾ।
ਨਾ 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 ਵੀਰੇ, ਅਸੀਂ ਰੀਪਰ ਤੇ ਚਲਾਉਂਦੇ ਆ, ਮੇਰੇ ਕੋਲ ਜਗਜੀਤ ਵਾਲਿਆਂ ਦਾ ਰੀਪਰ ਆ, ਕਦੇ ਕੋਈ ਦਿੱਕਤ ਹੀ ਨਹੀਂ ਆਈ।
ਠੀਕ ਆ ਠੀਕ ਆ ਜੀ, ਠੀਕ ਆ ਜੀ।
ਹਾਂ
ਬਾਕੀ ਵੀਰੇ ਇਹ ਡੀਜ਼ਲ ਦੀ ਕੀ ਖਪਤ ਆ ਇਹਦੀ?
ਯਾਰ, ਡੀਜ਼ਲ ਅਸੀਂ ਇਹ ਪੂਰੇ ਲੋਡ ਤੇ ਦੇਖਿਆ ਚਲਾ ਕੇ, ਮੰਨ ਲਓ ਹੁਣ ਤੂੜੀ ਵਾਲੀ ਮਸ਼ੀਨ ਤੇ ਇਹ ਸਾਢੇ ਕੁ ਤਿੰਨ ਲੀਟਰ ਨਾਲ ਟਰਾਲੀ ਭਰ ਦਿੰਦਾ, ਸਾਢੇ ਤਿੰਨ ਪੌਣੇ ਚਾਰ ਜਿਹੋ ਜਿਹਾ ਮੰਨ ਲਓ ਲਾਂਗਾ ਹੁੰਦਾ ਉਹਦੇ ਹਿਸਾਬ ਨਾਲ ਵਧੀਆ ਜਾਣੀ ਯਾਰ।
ਹਾਂਜੀ, ਲਾਂਗਾ ਹੁੰਦਾ। ਹਾਂਜੀ, ਯਾਰ ਪੂਰਾ ਵਧੀਆ।
ਡੀਜ਼ਲ ਖਰਚਾ ਮੈਨੂੰ ਜਾਇਜ਼ ਲੱਗਿਆ ਇਹਦਾ ਬਹੁਤ।
ਠੀਕ ਆ ਠੀਕ ਆ।
ਹਾਂ
ਕਿਉਂਕਿ ਇਹ ਟਰੈਕਟਰ ਨਾ ਮੈਂ ਬਹੁਤ ਰੇਅਰ ਦੇਖੇ ਨੇ, ਬਹੁਤ ਘੱਟ ਦੇਖੇ ਨੇ।
ਹਾਂ, ਘੱਟ ਆ ਇਹ ਬੰਦ ਹੋ ਗਏ।
ਇੱਕ ਵਾਰ ਜਾਂ ਮੈਂ ਦੇਖਿਆ ਸੀਗਾ ਰੋਪੜ ਏਰੀਏ 'ਚ, ਜਾਂ ਮੈਂ ਤੁਹਾਡੇ ਕੋਲ ਦੇਖਿਆ ਨੌ ਸੌ ਸੱਠ ਜੀ ਇਹ।
ਹਾਂ ਜੀ ਹਾਂ, ਮੇਰੇ ਪਿੰਡ ਇੱਕ ਹੋਰ ਹੈਗਾ, ਮੈਂ ਉਹਦੀ ਸਲਾਹ ਨਾਲੇ ਲੈ ਕੇ ਆਇਆ ਸੀ, ਉਹ ਬੰਦੇ ਨੇ ਰੱਖਿਆ ਹੋਇਆ ਟਰੈਕਟਰ ਵਧੀਆ ਉਹਦੇ ਕੋਲ ਵੀ।
ਠੀਕ ਆ ਜੀ, ਠੀਕ ਆ ਠੀਕ ਆ ਜੀ।
ਸਾਡੇ ਪਿੰਡ ਦੋ ਏਰੀਏ 'ਚ ਮੰਨ ਲਾ ਦੋ ਹੀ ਹੋਣਗੇ ਇਹ, ਹੋਰ ਤਾਂ ਮੈਂ ਕਿਸੇ ਕੋਲ ਦੇਖਿਆ ਨਹੀਂ।
ਹਾਂਜੀ ਹਾਂਜੀ, ਠੀਕ ਆ ਜੀ।
ਇਹ ਬੰਦ ਹੋ ਗਏ ਸੀ, ਪਤਾ ਨਹੀਂ ਕਿਉਂ ਕੰਪਨੀ ਨੇ ਜਾਂ ਜ਼ਿਮੀਂਦਾਰਾਂ ਨੇ ਪਸੰਦ ਨਹੀਂ ਕਰਿਆ, ਸਮਝ ਨਹੀਂ ਆਈ ਵੀ। ਯਾਨੀ ਪਾਸ ਆ ਵੀਰ,
ਹਾਂਜੀ, ਜਾਣੀ ਤੁਹਾਡੇ ਵੱਲੋਂ ਪਾਸ ਆ, ਤੁਸੀਂ ਪੂਰਾ ਕੰਮ ਲੈਂਦੇ ਹੋ ਤਾਂ ਹਨਾ।
ਪਾਸ ਪੂਰਾ ਪੂਰਾ ਵੀਰੇ, ਠੋਕ ਕੇ।
ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।
ਓਕੇ ਵੀਰੇ।
ਤੇ ਲੇਜ਼ਰ ਕਰਾ ਦਿੱਤਾ ਸੀ ਆਪਾਂ ਬਾਈ ਉਹਨਾਂ ਨੂੰ, ਸੱਤ ਫੁੱਟਾ ਉਹ ਚਲਾ ਰਹੇ ਨੇ ਬਾਈ ਹੁਣੀ। ਆਪਾਂ ਤਾਂ ਬਾਈ ਲੇਜ਼ਰ ਦੀ ਸੈਟਿੰਗ ਕਰਨ ਆਏ ਸੀਗੇ ਤੇ ਚੱਲ ਰਿਹਾ ਪੂਰਾ ਵਧੀਆ। ਬਾਕੀ ਬਾਈ ਤੁਹਾਨੂੰ ਹੁਣ ਟਰੈਕਟਰ ਦੀ ਆਵਾਜ਼ ਦਿਖਾ ਦਿੰਨੇ ਆ। ਟਰਬੋ ਕਰਿਆ ਹੋਇਆ, ਕਰਿਓ ਤਾਂ ਬਾਈ ਸਟਾਰਟ ਜੀ। ਹਾਂ ਹਾਂ, ਪੂਰੀਆਂ ਬੜਕਾਂ ਮਾਰਦਾ ਟਰੈਕਟਰ ਤਾਂ ਜੀ। ਤੇ ਬਾਈ ਹੁਣੀ ਕਹਿੰਦੇ ਬਾਈ ਬਹੁਤ ਜਾਨਦਾਰ ਟਰੈਕਟਰ ਆ, ਬਹੁਤ ਧੂਸ ਟਰੈਕਟਰ ਆ। ਵੀ ਲੋਕ ਕਈ ਜ਼ਿਮੀਂਦਾਰਾਂ ਨੇ ਇਹ ਨਿੰਦਦਾ ਸੀਗਾ ਜਦੋਂ ਨੌ ਸੌ ਸੱਠ ਆਇਆ ਆਇਆ ਸੀ, ਪਰ ਅਸੀਂ ਲੈ ਲਿਆ ਵਾ। ਪਰ ਸਾਡੇ ਕੋਲ ਅਸੀਂ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ, ਕਹਿੰਦੇ ਇੰਨਾ ਕੰਮ ਕਰਿਆ ਵੀ ਬਹੁਤ ਜ਼ਿਆਦਾ ਇਹਦੇ ਨਾਲ ਵੀ, ਤੇ ਸਾਨੂੰ ਕਦੇ ਵੀ ਇਹ ਟਰੈਕਟਰ ਨੇ ਧੋਖਾ ਨਹੀਂ ਦਿੱਤਾ ਜੀ। ਤੇ ਆਟੋਮੈਟਿਕ ਇਹਦੇ ਸੈਂਸਰ ਲੱਗਿਆ, ਜਦੋਂ ਲੋਡ ਪੈਂਦਾ ਰੇਸ ਵਧਾਉਣ ਲੱਗ ਜਾਂਦਾ ਆਪਣੇ ਆਪ।
ਲਓ ਜੀ, ਹੋਰ ਵੀ ਰੂਟਾਵੇਟਰ ਵੀ ਆਪਾਂ ਤੋਰਤਾ ਜੀ ਨੌਂ ਫੜਾ ਚੁਰੰਜਾ ਜ਼ੀਰੋ ਪੰਜ ਨਾਲ। ਤੇ ਹੋਰ ਬਾਈ ਕਾਫੀ ਰੂਟਾਵੇਟਰ ਨਵੇਂ ਆ ਗਏ, ਆ ਵੀ ਨਵੇਂ ਆ ਗਏ ਤੇ ਕਾਫੀ ਮਾਲ ਨਵਾਂ ਆ ਗਿਆ। ਤੇ ਆਹ ਰੂਟਾਵੇਟਰ ਆ ਗਿਆ ਰਿਪੇਅਰ ਨੂੰ, ਤੇ ਬਲੇਡ ਬਦਲਨੇ ਆ ਇਹਦੇ, ਬਸ ਬਲੇਡ ਬਦਲ ਕੇ ਤੇ ਫਿਰ ਆਪਾਂ ਤੋਰ ਦਾਂਗੇ ਇਹ। ਤੇ ਟੂ ਰੋ ਵਾਲੀ ਮਸ਼ੀਨ, ਇਹਦੀ ਵੀ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਡੈਮੋ ਦਵਾਂਗੇ, ਚੱਲਦੀ ਦਿਖਾਵਾਂਗੇ ਤੁਹਾਨੂੰ YouTube channel. ਇਸ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਾਈ ਜੀ ਚੈਨਲ ਨੂੰ। ਤੇ ਬਾਕੀ ਆ ਨਵਾਂ ਆਇਆ ਸਾਰਾ ਮਾਲ ਜਿੰਨਾ ਵੀ ਲੋਟ ਪਿਆ। ਤੇ ਰੂਟਾਵੇਟਰ ਖੜਾ ਜੀ ਸਵੈਨ ਕੰਪਨੀ ਦਾ, ਸਵੈਨ ਕੰਪਨੀ ਦਾ ਰੂਟਾਵੇਟਰ ਆ। ਤੇ ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ ਆ ਜੀ। ਸਵੈਨ ਕੰਪਨੀ ਦਾ ਰੂਟਾਵੇਟਰ ਆ, ਸੋਲਾਂ ਮਾਡਲ ਆ, ਸੱਤ ਫੁੱਟਾ। ਤੇ ਫੱਟਾ ਫੁੱਟਾ ਬਾਈ ਬਿਲਕੁਲ ਸਾਫ਼ ਆ, ਫੱਟਾ ਫੁੱਟਾ ਬਿਲਕੁਲ ਸਾਫ਼ ਆ। ਤੇ ਬਾਈ ਬਿਲਕੁਲ ਜਾਇਜ਼ ਰੇਟ 'ਚ ਰੂਟਾਵੇਟਰ ਦੇ ਦਾਂਗੇ। ਤੇ ਰੂਟਾਵੇਟਰ ਬਾਈ ਜੀ ਬਲੇਡ ਵੀ ਪੂਰੇ ਵਧੀਆ ਖੜੇ ਨੇ ਜੀ, ਪੂਰੇ ਸਾਫ਼ ਬਲੇਡ ਖੜੇ ਨੇ। ਸੱਤ ਫੁੱਟਾ ਰੂਟਾਵੇਟਰ ਹੈ ਜੀ, ਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਰੂਟਾਵੇਟਰ ਦੇ ਦਾਂਗੇ। ਰੂਟਾਵੇਟਰ ਇਹ ਤੁਹਾਨੂੰ ਸਿਰਫ ਪੰਜਾਹ ਹਜ਼ਾਰ ਰੁਪਏ 'ਚ ਰੂਟਾਵੇਟਰ ਬਾਈ ਇਹ ਦੇ ਦਾਂਗੇ, ਸੱਤ ਫੁੱਟਾ ਸਵੈਨ ਕੰਪਨੀ ਦਾ, ਬਿਲਕੁਲ ਸਾਫ਼ ਕੰਡੀਸ਼ਨ ਆ, ਬਹੁਤ ਵਧੀਆ ਚੱਲਦਾ, ਬਲੇਡ ਵੀ ਪੂਰੇ ਵਧੀਆ ਖੜੇ ਨੇ ਜੀ। ਦੇਖੋ, ਸਿਰਫ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਇਹ ਰੂਟਾਵੇਟਰ ਤੁਹਾਨੂੰ ਦੇ ਦਾਂਗੇ ਸਵੈਨ ਕੰਪਨੀ ਦਾ। ਬਾਕੀ ਕਿਸੇ ਨੇ ਨਵਾਂ ਲੈਣਾ ਹੈ ਸ਼ਕਤੀਮਾਨ ਦਾ, ਉਹ ਵੀ ਆਪਣੇ ਨਾਲ ਲੈ ਸਕਦਾ। ਤੇ ਬਾਕੀ ਹੁਣ ਸਮਾਨ ਲਾਉਣ ਲੱਗ ਗਏ ਅੰਦਰ ਸਾਰੇ, ਤੇ ਰਿਪੇਅਰ ਚੱਲ ਰਹੀ ਆ ਕਾਫੀ ਮਸ਼ੀਨਾਂ ਦੀ, ਬੇਲਰ ਦੀ ਰਿਪੇਅਰ ਚੱਲ ਰਹੀ ਆ ਇੱਧਰ ਅੰਦਰ, ਤੇ ਇੱਧਰ ਇਹਦੀ ਵੀ ਰਿਪੇਅਰ ਚੱਲ ਰਹੀ ਆ। ਦੇਖੋ ਤਾਂ ਆਪਣੇ ਧਾਨ ਲਾਉਣ ਵਾਲੀ ਮਸ਼ੀਨ ਦੀ, ਸ਼ਕਤੀਮਾਨ ਦੀ, ਪੈਡੀ ਰੋਪਕ ਸੈਂਤੀ ਦੀ, ਇਹਦੀ ਵੀ ਰਿਪੇਅਰ ਕਰਕੇ ਹੁਣ ਤੋਰਨੀ ਆ ਇਹਨੂੰ, ਕਿਉਂਕਿ ਸੀਜ਼ਨ ਆ ਗਿਆ ਪੂਰਾ ਜੋਰਾਂ ਸ਼ੋਰਾਂ ਤੇ। ਤੇ ਬਾਕੀ ਅੰਦਰ ਜਿਹੜੀ ਚੱਲ ਰਹੀ ਆ ਰਿਪੇਅਰ, ਉਹ ਚੱਲ ਰਹੀ ਆ ਬੇਲਰ ਦੀ। ਆਹ ਦੇਖੋ, ਰੀਲ ਰੂਲ ਤਾਂ ਮੁੰਡਿਆਂ ਨੇ ਸਮਾਰਤੀ ਪੂਰੀ ਐਨ ਸੈੱਟ ਕਰਕੇ ਰੱਖਤੀ। ਬੈ ਵੀ ਹੁਣ ਕੱਢੇ ਦੇਣਾ ਇਹਨਾਂ ਨੇ ਬੇਲਰ ਬਾਹਰ, ਰੀਲ ਰੂਲ ਕੱਸ ਕੇ ਪੂਰਾ, ਤੇ ਤਕਰੀਬਨ ਕੰਪਲੀਟ ਹੀ ਆ। ਤੇ ਹੁਣ ਬਾਈ ਆਪਾਂ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਤੇ ਜਿਹੜੀ ਬਾਈ ਅੱਜ ਹਾਲੈਂਡ ਨੂੰ ਗਰਾਰੀ ਪਾਈ ਆ, ਹਾਲੈਂਡ ਨੂੰ ਸੋਲਾਂ ਉੱਨੀ ਦੀ ਗਰਾਰੀ ਪਾਈ ਸੀਗੀ ਜੀ, ਤੇ ਸੋਲਾਂ ਉੱਨੀ ਨਾਲ ਥੋੜ੍ਹਾ ਜਿਹਾ ਗੇਟ ਤੋੜਦਾ ਸੀ ਚੱਕਰ। ਉਹ ਤੋਂ ਬਾਅਦ ਉਹਨੂੰ ਪੰਦਰਾਂ ਵੀਹ ਤੇ ਪਾਇਆ ਤੇ ਪੰਦਰਾਂ ਵੀਹ ਤੇ ਪੂਰਾ ਸੈੱਟ ਚੱਲ ਰਿਹਾ। ਸੋਲਾਂ ਉੱਨੀ ਪੰਦਰਾਂ ਵੀਹ ਦੀ ਗਰਾਰੀ ਨਾਲ ਹਾਲੈਂਡ ਪੂਰਾ ਸੈੱਟ ਚੱਲਿਆ, ਸਪੈਸ਼ਲ ਐਡੀਸ਼ਨ ਛੱਤੀ ਦੀ। ਤੇ ਕਿਸੇ ਨੇ ਵੀ ਹਾਲੈਂਡ ਮਗਰ ਸ਼ਕਤੀਮਾਨ ਦਾ ਰੂਟਾਵੇਟਰ ਚਲਾਉਣਾ ਤਾਂ ਪੰਦਰਾਂ ਵੀਹ ਦੀ ਗਰਾਰੀ ਨਾਲ ਚਲਾ ਰਿਹਾ, ਚਲਾ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਮਿਲਦੇ ਹਾਂ ਬਾਈ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਦਿਓ ਕਰਿਓ, ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।